ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਬਾਈ ਜੀ, ਆਪਾਂ ਕੁਛ ਕੁ ਦਿਨ ਪਹਿਲਾਂ ਨਾ ਸਟੈਂਡਰਡ ਸਾਈਜ਼ ਕਰਾਹ ਦੀ ਵੀਡੀਓ ਪਾਈ ਸੀ ਅੱਠ ਫੁੱਟ ਤੇ ਛੱਬੀ ਇੰਚੀ ਦੀ। ਸੋ ਬਹੁਤ ਵਧੀਆ ਪਿਆਰ ਭਰਿਆ ਹੰਗਾਰਾ ਮਿਲਿਆ ਤੁਹਾਡਾ ਸਾਨੂੰ। ਸੋ ਬਾਈ ਸਾਡੇ ਕੋਲੋਂ ਭਾਗੀ ਬਾਂਦਰ ਤੋਂ ਪਹੁੰਚਿਆ ਸੀ। ਸੋ ਬਾਈ ਨਾਲ ਸਬੱਬ ਦੀ ਗੱਲ ਦੇਖੋ ਵੀ ਤੁਸੀਂ ਵੀ ਪੰਜਾਂ ਕੁ ਮਿੰਟਾਂ ਦੇ ਵਿੱਚ ਹੀ ਬਾਈ ਨਾਲ ਆਪਣੀ ਡੀਲ ਫਾਈਨਲ ਹੋ ਗਈ। ਬਾਈ ਨੇ ਪੰਜਾਂ ਕੁ ਮਿੰਟਾਂ 'ਚ ਹੀ ਆਪਾਂ ਤੋਂ ਕਰਾਹ ਪਰਚੇਜ ਕਰ ਲਿਆ। ਸੋ ਉਹ ਕਰਾਹ ਬਾਰੇ ਆਪਾਂ ਗੱਲਬਾਤ ਕਰਾਂਗੇ, ਆਪਾਂ ਕਿਹੜਾ ਉਹ ਤੇ ਸਮਾਨ ਲਾਇਆਗਾ, ਕਿਹੜੀ ਘੋੜੀ ਲੱਗੀ ਹੈ, ਕਿਹੜੀ ਛੁਰੀ ਲੱਗੀ ਹੈ ਉਹਦੇ ਤੇ, ਸਾਰੀ ਗੱਲਬਾਤ ਆਪਾਂ ਕਰਾਂਗੇ। ਵੀਡੀਓ 'ਚ ਆਪਣੇ ਨਾਲ ਜੁੜੇ ਰਹੋ, ਸਕਿਪ ਨਾ ਕਰਿਓ। ਬਾਕੀ ਬਾਈ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਆਪਣੇ ਕਿਸਾਨ ਭਰਾਵਾਂ ਤੱਕ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਵੀਰਾਂ ਤੱਕ ਸੌਖਾ ਪਹੁੰਚ ਜੇ। ਦੂਰ ਦੇ ਬੰਦਿਆਂ ਤੱਕ ਵੀ ਸੌਖਾ ਪਹੁੰਚ ਜਾਂਦਾ ਵੀਡੀਓ ਸ਼ੇਅਰ ਕਰਨ ਨਾਲ ਜੀ, ਤੇ ਨੇੜੇ ਦੇ ਬੰਦਿਆਂ ਤੱਕ ਵੀ ਪਹੁੰਚ ਜਾਂਦਾ। ਸੋ ਆਜੋ ਕਰਦੇ ਹਾਂ ਗੱਲਬਾਤ, ਜੁੜੇ ਰਹੋ ਨਾਲ ਨਾਲ। ਆਪਾਂ ਕਿਹੜਾ ਕਰਾਹ ਬਾਈਆਂ ਨੂੰ ਦਿੱਤਾਗਾ। ਸੋ ਬਾਈ ਜਦੋਂ ਆਪਣੇ ਕੋਲੇ ਪਹੁੰਚੇ, ਬਾਈਆਂ ਦਾ ਆਪਾਂ ਰਿਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਹੋ ਸਕਿਆ ਤਾਂ ਅੱਜ ਬਾਈ ਆਪਣੇ ਕੋਲੇ ਪਹੁੰਚ ਗਏ ਤਾਂ ਆਪਾਂ ਅੱਜ ਤੁਹਾਡੇ ਨਾਲ ਉਹਨਾਂ ਦਾ ਰਿਵਿਊ ਜ਼ਰੂਰ ਸਾਂਝਾ ਕਰਾਂਗੇ। ਬਟ ਜੇ ਆਪਣੇ ਕੋਲ ਨੈਕਸਟ ਡੇ ਆਪਣੇ ਕੋਲੇ ਆਉਂਦੇ ਆ ਤਾਂ ਆਪਣੀ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਜ਼ਰੂਰ ਆਪਣਾ ਰਿਵਿਊ ਬਾਈਆਂ ਦਾ ਸਾਂਝਾ ਕਰਾਂਗੇ, ਬਾਈਆਂ ਨੂੰ ਕਿਵੇਂ ਲੱਗਿਆ ਕਰਾਹ। ਸੋ ਆਜੋ ਕਰਦੇ ਹਾਂ ਗੱਲਬਾਤ ਕਰਾਹੇ ਬਾਰੇ। ਸੋ ਹਾਂਜੀ, ਆਹ ਵਾਲਾ ਕਰਾਹ ਬਾਈਆਂ ਨੇ ਆਪਾਂ ਤੋਂ ਪਰਚੇਜ਼ ਕੀਤਾਗਾ। ਸੋ ਜੇ ਫਸਟ ਆਫ ਆਲ ਇਹਦੀ ਘੋੜੀ ਦੀ ਗੱਲ ਕਰੀਏ ਬਾਈ ਜੀ, ਘੋੜੀ ਇਹਦੇ ਵਿੱਚ ਆਪਾਂ ਢਾਈ ਇੰਚੀ ਚਾਰ ਸੂਤ ਵਾਲੀ ਪਾਈ ਹੋਈ ਆ। ਉੱਚੀ ਵਾਲੀ ਘੋੜੀ ਜਿਹੜੀ ਮੇਨਟੇਨ ਕੀਤੀ ਹੋਈ ਆ ਆਪਾਂ। ਸੋਲਾਂ ਦੇ ਟਾਇਰਾਂ ਦੇ ਵਿੱਚ ਬਹੁਤ ਵਧੀਆ ਚੱਲਦੀ ਹੈ ਘੋੜੀ ਇਹ। ਸੋ ਮੇਨਟੇਨ ਰੱਖਿਆ ਹੋਇਆ ਘੋੜੀ ਨੂੰ ਵੀ ਪ੍ਰੋਪਰ ਆਪਾਂ। ਬਾਕੀ ਬਾਈ ਜੀ ਇਹਦਾ ਸਾਈਜ਼ ਆਪਾਂ ਦੱਸਿਆ ਹੋਇਆ ਤੁਹਾਨੂੰ, ਦੁਬਾਰੇ ਵੀ ਦੱਸ ਦਿੰਦੇ ਹਾਂ। ਅੱਠ ਫੁੱਟ ਇਹਦੀ ਲੰਬਾਈ ਆ, ਛੱਬੀ ਇੰਚੀ ਇਹਦੀ ਉਚਾਈ ਆ ਜੀ। ਬਾਕੀ ਇਹਦੇ ਵਿੱਚ ਚਾਦਰ ਦੀ ਗੱਲ ਕਰੀਏ ਬਾਈ ਜੀ, ਚਾਦਰ ਇਹਦੇ ਵਿੱਚ ਦਸ ਗੇਜ ਦੀ ਆ ਜਾਂਦੀ ਹੈ। ਸੋ ਵਧੀਆ ਚਾਦਰ ਹੁੰਦੀ ਆ, ਜਰ ਜੁਰ ਬਹੁਤ ਘੱਟ ਪੈਂਦੀ ਆ। ਟਾਟਾ ਕੰਪਨੀ ਦੀ ਚਾਦਰ ਲਾਉਣੇ ਆ ਵੀਰ ਜੀ ਆਪਾਂ। ਇਹ ਕਾਲੀ ਚਾਦਰ ਲੱਗੀ ਹੋਈ ਹੈ ਇਹਦੇ ਵਿੱਚ, ਬਟ ਇਹਦਾ ਵੀ ਕਦੇ ਆਪਾਂ ਨੂੰ ਕੋਈ ਲਾਂਭਾ ਨਹੀਂ ਆਇਆ ਹੋਇਆ, ਕਦੇ ਵੀ ਨਹੀਂ ਆਇਆ। ਬਾਕੀ ਇਹ ਤਾਂ ਸੀ ਜੀ ਅਗਲੀ ਸਾਈਡ ਕਰਾਹ ਦੀ। ਬਾਕੀ ਇਹਦੇ ਵਿੱਚ ਆਪਣੀ ਨਾਂ ਦੀ ਪੈਚਿੰਗ ਆ ਗਈ ਇੱਧਰ ਜੀ। ਬਾਕੀ ਆਪਣਾ ਇੰਸਟਾਗ੍ਰਾਮ ਪੇਜ ਵੀ ਹੈ ਬਾਈ ਜੀ, ਜ਼ਰੂਰ ਜਾ ਕੇ ਫੋਲੋ ਕਰ ਲਿਓ, ਚੈੱਕ ਕਰ ਲਿਓ, ਵੀਡੀਓਜ਼ ਬਹੁਤ ਵਧੀਆ ਪਾਉਂਦੇ ਰਹਿੰਦੇ ਆ। ਬਾਕੀ ਆਪਾਂ ਬਾਈਆਂ ਦਾ ਰਿਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਇੰਸਟਾਗ੍ਰਾਮ ਤੇ ਵੀ ਕਰਾਂਗੇ, ਫੇਸਬੁੱਕ ਤੇ ਵੀ ਕਰਾਂਗੇ ਤੇ YouTube ਤੇ ਵੀ ਕਰਾਂਗੇ। ਸੋ ਇਹ ਤਾਂ ਜੀ ਅਗਲੀ ਸਾਈਡ ਆ ਗਈ। ਹੁਣ ਗੱਲ ਕਰਦੇ ਹਾਂ ਇਹਦੀ ਬੈਕ ਸਾਈਡ ਦੀ। ਹਾਂਜੀ ਬਾਈ ਜੀ, ਬੈਕ ਸਾਈਡ ਦੇ ਵਿੱਚ ਕਰਾਹ ਦੇ ਵਿੱਚ ਆ ਜਾਂਦਾ ਜੀ ਡਬਲ ਬੀਮ, ਉੱਤੇ ਤੇ ਥੱਲੇ। ਥੱਲੇ ਇਹਦੇ ਵਿੱਚ ਆਪਾਂ ਢਾਈ ਇੰਚੀ ਬੀਮ ਲਾਇਆ ਹੋਇਆ, ਤੁਹਾਨੂੰ ਦਿਖਾਉਣੇ ਆਪਾਂ। ਥੱਲੇ ਇਹਦੇ ਵਿੱਚ ਢਾਈ ਇੰਚੀ ਬੀਮ ਲੱਗਿਆ ਹੋਇਆ ਹੈਗਾ। ਜੇ ਉਤਲੀ ਸਾਈਡ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਦੋ ਇੰਚੀ ਬੀਮ ਲੱਗਿਆ ਹੋਇਆ ਬਾਈ ਜੀ। ਇਹ ਵੀ ਵਧੀਆ ਬੀਮ ਹੁੰਦਾ, ਇਹਦੇ ਨਾਲ ਵੀ ਵਧੀਆ ਹੈਵੀ ਕਰਾਹ ਬਣਦਾ ਹੈਗਾ। ਸੋ ਇਹਦੇ ਵਜਨ ਦੀ ਗੱਲ ਕਰੀਏ ਬਾਈ ਜੀ ਆਪਾਂ, ਵਜਨ ਇਹਦਾ ਇੱਕ ਕੁਇੰਟਲ ਸੱਤਰ ਪਚੱਤਰ ਕਿਲੋ ਵਜਨ ਹੈਗਾ ਕਰਾਹੇ ਦਾ। ਸੋ ਬਾਕੀ ਇਹਦੇ ਵਿੱਚ ਥੱਲੇ ਵੀ ਵੀਰ ਜੀ ਸਪੋਰਟਾਂ ਆ ਜਾਂਦੀਆਂ ਨੇ, ਰਕਾਬਾਂ ਆ ਜਾਂਦੀਆਂ, ਇਹਦੇ ਵਿੱਚ ਡਬਲ ਹੁੱਕ ਆ ਜਾਂਦੀ ਹੈ, ਬੈਕ ਪਾਉਣ ਵਾਸਤੇ ਕਿੱਲੀਆਂ ਆ ਜਾਂਦੀਆਂ ਨੇ।
ਸੋ ਇਸ ਤੋਂ ਬਾਅਦ ਜੇ ਇਹਦੇ ਵਿੱਚ ਆਪਾਂ ਛੁਰੀ ਦੀ ਗੱਲ ਕਰੀਏ ਨਾ, ਛੁਰੀ ਇਹਦੇ ਵਿੱਚ ਵਧੀਆ ਲੱਗੀ ਹੋਈ ਹੈ, ਹੈਵੀ ਵਾਲੀ ਆਪਣੀ ਢਾਈ ਸੂਤ ਮੋਟੀ ਵਾਲੀ, ਚਾਰ ਇੰਚੀ ਢਾਈ ਸੂਤ ਵਾਲੀ ਆਪਾਂ ਇਹਦੇ ਵਿੱਚ ਛੁਰੀ ਲਾਈ ਹੋਈ ਹੈ, ਸਪੈਸ਼ਲ ਜੋ ਤਿਆਰ ਕਰਕੇ ਆਪਾਂ ਮੰਗਵਾਉਣੇ ਆ ਬਾਈ ਜੀ। ਸੋ ਵੀਡੀਓ ਨੂੰ ਵੀਰ ਜੀ ਜਰੂਰ ਸ਼ੇਅਰ ਕਰ ਦਿਓ। ਬਾਕੀ ਆਪਣੇ ਫੇਸਬੁੱਕ ਪੇਜ ਤੇ ਜਿਹੜਾ ਭਰਾ ਪਹਿਲੀ ਵਾਰ ਆਪਣੇ ਨਾਲ ਜੁੜਿਆ ਜੀ ਤੇ ਆਪਣੇ YouTube channel ਨਾਲ ਪਹਿਲੀ ਵਾਰ ਜੁੜਿਆ ਜੀ, ਸੋ ਬਾਈ ਜੀ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਾਈ ਖੇਤੀਬਾੜੀ ਦੇ ਸੰਦਾਂ ਦੇ ਰਿਲੇਟਡ ਮਨ ਆਪਾਂ ਵੀਡੀਓਸ ਪਾਉਂਦੇ ਰਹਿੰਦੇ ਆ। ਖਾਸ ਆਪਣੇ ਕਰਾਹਾ ਜਿਹੜਾ ਆਪਣਾ ਮਸ਼ਹੂਰ ਹੈ, ਸੋ ਉਹਦੇ ਬਾਰੇ ਵੀਡੀਓਸ ਪਾਉਂਦੇ ਰਹਿੰਦੇ ਆ ਬਾਈ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।